ਅੰਤਰਰਾਸ਼ਟਰੀ ਨਸ਼ੀਲੇ ਪਦਾਰਥਾਂ ਦੇ ਨੈੱਟਵਰਕ ਨੂੰ ਵੱਡਾ ਝਟਕਾ ਦਿੰਦੇ ਹੋਏ ਪੁਲਿਸ ਕਮਿਸ਼ਨਰ ਸ਼੍ਰੀ ਸਪਵਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਵੱਖ-ਵੱਖ ਥਾਵਾਂ ਤੋਂ ਅੱਠ ਵਿਅਕਤੀਆਂ ਨੂੰ ਨਸ਼ੀਲੇ ਪਦਾਰਥਾਂ, ਹਥਿਆਰਾਂ ਅਤੇ ਗੋਲਾ ਬਾਰੂਦ ਦੀ ਭਾਰੀ ਮਾਤਰਾ ਸਮੇਤ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਕਮਿਸ਼ਨਰੇਟ ਪੁਲਿਸ ਨੇ ਇੱਕ ਇਤਲਾਹ ਦੇ ਆਧਾਰ ਤੇ ਜਗਰੂਪ ਸਿੰਘ ਪੁੱਤਰ ਤਰਲੋਕ ਸਿੰਘ ਵਾਸੀ ਪਿੰਡ ਜਾਮਾ ਰਾਏ, ਜ਼ਿਲ੍ਹਾ ਤਰਨਤਾਰਨ ਅਤੇ ਪ੍ਰਭਜੋਤ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਪਿੰਡ ਧੋਗੜੀ ਨੂੰ ਜ਼ਿਲ੍ਹਾ ਜਲੰਧਰ, ਜੋ ਕਿ ਨਾਜਾਇਜ਼ ਅਸਲਾ ਵੇਚਣ ਦਾ ਧੰਦਾ ਕਰ ਰਹੇ ਸਨ, ਨੂੰ ਰੇਲਵੇ ਕਲੋਨੀ ਜਲੰਧਰ ਕੋਲ ਇੱਕ ਕਾਰ ਨੰਬਰ PB 63D 6500 ਸਮੇਤ ਕਾਬੂ ਕੀਤਾ ਗਿਆ। ਉਨ੍ਹਾਂ ਦੱਸਿਆ ਕਿ ਇਨ੍ਹਾਂ ਪਾਸੋਂ 100 ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ ਅਤੇ ਪੁੱਛਗਿੱਛ ਦੌਰਾਨ ਜਗਰੂਪ ਸਿੰਘ ਨੇ ਕਬੂਲ ਕੀਤਾ ਕਿ ਮੁਲਜ਼ਮ ਰਵਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਮਕਾਨ ਨੰਬਰ 1510, ਗਲੀ ਨੰਬਰ 1, ਕਰਤਾਰ ਨਗਰ, ਛੇਹਰਟਾ, ਜ਼ਿਲ੍ਹਾ ਅੰਮ੍ਰਿਤਸਰ ਅਤੇ ਅਨਿਲ ਗੁਪਤਾ ਉਰਫ ਕਾਲੀ ਪੁੱਤਰ ਸਵਰਗੀਏ ਇਸ ਰੈਕੇਟ 'ਚ ਸਵਰਗੀ ਧਰਮਵੀਰ ਗੁਪਤਾ ਵਾਸੀ ਗੰਗਸਰ ਬਾਜ਼ਾਰ, ਕਰਤਾਰਪੁਰ, ਜਲੰਧਰ ਵੀ ਸ਼ਾਮਲ ਸੀ, ਜਿਸ ਤੋਂ ਬਾਅਦ ਉਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸ਼੍ਰੀ ਸਪਵਨ ਸ਼ਰਮਾ ਨੇ ਦੱਸਿਆ ਕਿ ਜਾਂਚ ਦੌਰਾਨ ਰੁਪਿੰਦਰ ਸਿੰਘ ਨੇ ਆਪਣੇ ਸਬੰਧਾਂ ਦਾ ਖੁਲਾਸਾ ਬਿਕਰਮਜੀਤ ਸਿੰਘ ਪੁੱਤਰ ਮੱਸਾ ਸਿੰਘ ਵਾਸੀ ਪਿੰਡ ਗੁਮਾਨਪੁਰ, ਅੰਮ੍ਰਿਤਸਰ ਨਾਲ ਕੀਤਾ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਇਸ ਤੋਂ ਬਾਅਦ ਛਾਪੇਮਾਰੀ ਕਰਕੇ ਬਿਕਰਮ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ 1,00,460 ਨਸ਼ੀਲੀਆਂ ਗੋਲੀਆਂ ਅਤੇ 4320 ਨਸ਼ੀਲੇ ਕੈਪਸੂਲ ਬਰਾਮਦ ਕੀਤੇ ਗਏ ਹਨ। ਉਨ੍ਹਾਂ ਦੱਸਿਆ ਕਿ ਤਫ਼ਤੀਸ਼ ਦੌਰਾਨ ਬਿਕਰਮ ਦੇ ਸਬੰਧ ਤਰਸੇਮ ਸਿੰਘ ਉਰਫ ਤੋਤਾ ਪੁੱਤਰ ਨਿਰਮਲ ਸਿੰਘ ਵਾਸੀ ਪਿੰਡ ਵਡਾਲੀ, ਅੰਮ੍ਰਿਤਸਰ ਅਤੇ ਸੁਮਿਤ ਚੋਲੇ ਉਰਫ ਬਾਬੁਲ ਉਰਫ ਰਾਘਵ ਪੁੱਤਰ ਸੁਰੇਸ਼ ਚੋਲੇ ਵਾਸੀ ਮਕਾਨ ਨੰਬਰ 102, ਸੈਕਟਰ 6, ਜੈਨ ਮੰਦਰ ਪੁਲਿਸ ਚੌਂਕੀ ਸਿਕੰਦਰ, ਥਾਣਾ ਜਗਦੀਸ਼ਪੁਰਾ, ਜ਼ਿਲ੍ਹਾ ਆਗਰਾ, ਯੂਪੀ ਸਾਹਮਣੇ ਆਇਆ, ਜਿਸ ਤੋਂ ਬਾਅਦ ਉਨ੍ਹਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਸੇ ਤਰ੍ਹਾਂ ਸ਼੍ਰੀ ਸਪਵਨ ਸ਼ਰਮਾ ਨੇ ਦੱਸਿਆ ਕਿ ਕਥਿਤ ਦੋਸ਼ੀ ਰਵਿੰਦਰ ਸਿੰਘ ਅਤੇ ਬਿਕਰਮਜੀਤ ਸਿੰਘ ਪਾਸੋਂ ਦਿੱਤੇ ਇਕਬਾਲੀਆ ਬਿਆਨ ਅਨੁਸਾਰ ਪ੍ਰਤਾਪ ਸਿੰਘ ਪੁੱਤਰ ਵਰਿਆਮ ਸਿੰਘ ਵਾਸੀ ਅਚਿੱਤਕੋਟ, ਡਾਕਖਾਨਾ ਹੁਸ਼ਿਆਰ ਨਗਰ, ਥਾਣਾ ਘਰਿੰਡਾ, ਜ਼ਿਲ੍ਹਾ ਅੰਮ੍ਰਿਤਸਰ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਕੋਲੋਂ 6400 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਥਾਣਾ ਨਵੀਂ ਬਰਾਦਰੀ ਵਿਖੇ FIR 169 ਮਿਤੀ 14/7/2024 ਅਧੀਨ 21/61/85 NDPS act, 25, 54, 59 ਅਸਲਾ ਐਕਟ, 29/22/61/85 NDPS act ਦਰਜ ਕੀਤੀ ਗਈ ਹੈ। ਜਲੰਧਰ ਸ਼੍ਰੀ ਸਪਵਨ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੇ ਹੁਣ ਤੱਕ 100 ਗ੍ਰਾਮ ਹੈਰੋਇਨ, ਇੱਕ ਪਿਸਤੌਲ 32 ਬੋਰ, ਦੋ ਜਿੰਦਾ ਕਾਰਤੂਸ, ਗੋਲੀਆਂ, 1,06,860 ਕੈਪਸੂਲ, 4320 ਅਤੇ ਕਾਰ ਸਵਿਫਟ ਨੰਬਰ PB 63D 6500 ਬਰਾਮਦ ਕੀਤੀ ਹੈ। ਉਨ੍ਹਾਂ ਕਿਹਾ ਕਿ ਮਾਮਲੇ ਦੀ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ ਅਤੇ ਵੇਰਵੇ ਬਾਅਦ ਵਿੱਚ ਸਾਂਝੇ ਕੀਤੇ ਜਾਣਗੇ। ਉਨ੍ਹਾਂ ਕਿਹਾ ਕਿ ਮਾਮਲੇ ਦੀ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ ਅਤੇ ਵੇਰਵੇ ਬਾਅਦ ਵਿੱਚ ਸਾਂਝੇ ਕੀਤੇ ਜਾਣਗੇ।
ਇੱਕ 15 ਦਿਨ ਤੋਂ, 2 ਹਫ਼ਤੇ ਤੋਂ ਆਪਰੇਸ਼ਨ ਚੱਲ ਰਿਹਾ ਸੀਗਾ, ਜਿਹਦੇ ਵਿੱਚ ਕਾਫੀ ਅੱਛਾ ਕੰਮ ਕੀਤਾ ਸਪੈਸ਼ਲ ਸੈੱਲ ਨੇ।
ਤੇ ਅੱਛੀ ਰਿਕਵਰੀ ਇਹਨਾਂ ਨੂੰ ਡਰੱਗਸ ਦੀ, ਸਪੈਸ਼ਲੀ ਓਪੀਅਮ 3.5 ਕਿਲੋ ਤੇ ਨਸ਼ੀਲੀ ਗੋਲੀਆਂ ਕੋਈ 1,11,000 ਦੇ ਕਰੀਬ ਬਰਾਮਦ ਹੋਈਆਂ। ਇਹ ਵੱਖਰੇ ਵੱਖਰੇ ਟਾਈਮ ਤੋਂ ਜਾਂ ਵੱਖਰੇ ਵੱਖਰੇ ਪਲੇਸਿਸ ਤੋਂ ਇਹ ਬਰਾਮਦ ਹੋਈਆਂ ਸੀਗੀਆਂ। ਨੌ ਜਣੇ ਗ੍ਰਿਫਤਾਰ ਕੀਤੇ ਗਏ। ਛੇ ਜਣੇ ਜਿਹੜੇ ਹੈ ਉਹ ਅੰਮ੍ਰਿਤਸਰ ਦੇ ਹੈ, ਅੰਮ੍ਰਿਤਸਰ ਏਰੀਆ ਦੇ ਹੈ, ਇੱਕ ਆਗਰਾ ਦਾ ਹੈ ਤੇ ਇੱਕ ਦੋ ਜਲੰਧਰ ਦੇ ਹੈ। ਮੋਡਸ ਆਪਰੈਂਡੀ ਇਹ ਸੀਗਾ ਜੀ ਕਿ ਜਿਹੜਾ ਆਗਰਾ ਦਾ ਬੰਦਾ ਗ੍ਰਿਫਤਾਰ ਕੀਤਾ ਹੈ, ਇਹ ਆਗਰਾ, ਮੁਜ਼ੱਫਰਨਗਰ, ਮੁਰਾਦਾਬਾਦ, ਇੱਥੇ ਇਨ ਸ਼ਹਿਰਾਂ 'ਚ ਜਿੱਥੇ ਜਿੱਥੇ ਕੈਮਿਸਟ ਸ਼ਾਪਸ ਹੁੰਦੀਆਂ ਹੈ ਜਾਂ ਇੱਦਾਂ ਦੀ ਕੋਈ ਗਲੀ ਹੁੰਦੀ ਜਿੱਥੇ ਸਾਰੀ ਕੈਮਿਸਟ ਦੀ ਦੁਕਾਨਾਂ ਹੈ, ਉੱਥੋਂ ਨਸ਼ੇ ਦੀ ਗੋਲੀਆਂ, ਮੇਜਰਲੀ ਟ੍ਰੈਮਾਡੋਲ, ਇਕੱਠਾ ਕਰਦੇ ਸੀਗੇ ਇਲੀਗਲੀ। ਇਕੱਠੇ ਕਰਕੇ ਵਾਇਆ ਪਾਰਸਲ ਰੋਜ਼ ਜਾਂ ਇੱਕ ਦਿਨ ਛੱਡ ਕੇ ਇਹ ਮੈਸਿਵ ਡਿਲੀਵਰੀ ਜਿਹੜੀ ਹੁੰਦੀ ਸੀਗੀ, ਉਹ ਅੰਮ੍ਰਿਤਸਰ ਹੁੰਦੀ ਸੀਗੀ। ਵਿਕਰਮ ਕਰਕੇ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਹੈ, ਉਸ ਤੋਂ ਆਪਾਂ ਕਾਫੀ ਰਿਕਵਰੀ ਕੀਤੀ ਹੈ। ਉਹਦਾ ਮੇਨ ਸਰਗਨਾ ਸੀਗਾ ਤੇ ਅੱਗੇ ਇਹ ਫਿਰ ਪਰਚੂਨ ਚ ਅੱਗੇ ਵੇਚਦੇ ਸੀਗੇ, ਜਿਹੜੇ ਜਿਹੜੇ ਇਹਨਾਂ ਦੇ ਲਿੰਕ ਸੀਗੇ। ਜਿਹੜੀ ਓਪੀਅਮ ਵੀ ਜਿਹੜੀ ਸਾਨੂੰ ਬਰਾਮਦ ਹੋਈ ਹੈ, ਇਹ ਵੀ ਇਹਦਾ ਵੀ origin ਜਿਹੜਾ ਹੈ ਉਹ ਝਾਰਖੰਡ ਹੈ, ਲੇਕਿਨ ਇਹ ਗਰੁੱਪ ਇੱਕ ਹੀ ਹੈ, ਸਾਰੇ ਇੱਕ ਦੂਜੇ ਨੂੰ ਜਾਣਦੇ ਹੈ। ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕਾਫੀ ਨਾਂ ਫਿਗਰ ਆਊਟ ਹੋਏ ਹੈ ਯੂਪੀ ਦੇ, ਇਨ ਤਿੰਨ ਸ਼ਹਿਰਾਂ ਦੇ, ਆਗਰਾ, ਮੁਜ਼ੱਫਰਨਗਰ ਤੇ ਮੁਰਾਦਾਬਾਦ, ਜਿੱਥੇ ਜਿੱਥੇ ਕੈਮਿਸਟਸ ਨੇ ਜਾਂ ਹੋਲਸੇਲਰਸ ਨੇ ਇਲੀਗਲੀ ਜਿਹੜੀ ਇਹ ਡਰੱਗਸ ਹੈ, ਇਹ ਡਾਇਵਰਟ ਕੀਤੀਆਂ ਹੈ ਫॉਰ ਡਰੱਗ ਅਬਿਊਜ਼ ਲਈ। ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆ ਹੈ।
ਜਿਹੜਾ ਆਗਰਾ ਦਾ ਸੁਮਿਤ ਚਾਵਲਾ ਹੈ, ਉਹ ਕੁਝ ਬੈਕਵਰਡ ਕੀ ਕੰਮ ਕਰਦਾ?
ਬੈਕਵਰਡ ਉਹ ਇਸੀ ਦਾ ਕੰਮ ਕਰਦਾ ਹੈ, ਐਮਆਰਆਈ।
ਕੱਪੜੇ ਕਾਰੋਬਾਰ ਹੀ ਹੈ ਨਾ?
ਕੱਪੜੇ ਦਾ ਉਹ ਤਾਂ ਸਾਈਡ ਬਿਜ਼ਨਸ ਹੈ, ਲੇਕਿਨ ਮੈਡੀਕਲ ਰਿਪਰੈਜ਼ੈਂਟੇਟਿਵ ਹੈ।
ਕਹਿ ਸਕਦੇ ਕਿ ਉਹਦੀ ਆੜ ਦੇ ਵਿੱਚ ਕੰਮ ਕਰਦਾ?
ਨਹੀਂ, ਉਹਦੇ ਆੜ ਚ ਨਹੀਂ ਹੈ, ਤਾਂ ਸਿੰਪਲ ਹੀ ਕੰਮ ਕਰਦਾ, ਇਕੱਠਾ ਕਰਦਾ।
ਦੱਸਿਆ ਜਾ ਰਿਹਾ ਕਿ ਜਿਹੜਾ ਸੁਮਿਤ ਚਾਵਲਾ ਜਿਸ ਬਾਜ਼ਾਰ 'ਚ ਸ਼ੋਪ ਆ, ਤੇ ਤਿੰਨ ਜਣ ਹੋਰ ਇਹੀ ਕੰਮ ਕਰਦੇ ਸੀ।
ਹਾਂਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਨੋਮੀਨੇਟ ਕਰ ਲਏ ਹੈ।
ਨੋਮੀਨੇਟ ਕਰ।
ਹਾਂ, ਸਾਰੇ ਬੰਦੇ ਨੋਮੀਨੇਟ ਕੀਤੇ ਹੋਏ ਹੈ।
ਪਾਰਸਲਸ ਤੁਸੀਂ ਦੱਸਿਆ ਹੈਗਾ, ਕਿਸ ਚੀਜ਼ ਦੇ ਰਾਹੀਂ ਆਉਂਦੇ ਸੀ?
ਇਹ ਕੋਰੀਅਰ ਰਾਹੀਂ।
ਕੋਰੀਅਰ ਉਹਨਾਂ ਤੋਂ ਵੀ ਕੋਈ ਬੰਦੇ?
ਨਹੀਂ, ਓਲਾ ਤੋਂ ਨਹੀਂ, ਇਹ ਕੋਰੀਅਰ ਰਾਹੀਂ ਆਉਂਦੇ ਸੀ।
ਨਹੀਂ, ਕੋਰੀਅਰ ਵਾਲੇ ਬੰਦੇ ਵੀ ਕੋਈ ਲਿਆ?
ਅਬ ਇਹ ਨੋਮੀਨੇਟ ਕੀਤਾ ਹੋਇਆ ਸਾਰਿਆਂ ਨੂੰ।
ਇੰਟਰਨੈਸ਼ਨਲੀ ਕੁਝ ਇਹਨਾਂ ਦਾ ਲਿੰਕ ਸਾਹਮਣੇ ਆਇਆ?
ਇੰਟਰਨੈਸ਼ਨਲੀ ਇਹ ਹੈ ਕਿ ਜਿਹੜੇ ਇਹਨਾਂ ਨੇ ਪਾਰਸਲ ਭੇਜਦੇ ਸੀਗੇ ਕੋਰੀਅਰ ਰਾਹੀਂ, ਕੁਝ ਪਾਰਸਲ ਇਹਨਾਂ ਨੇ ਫੋਰਨ ਵੀ ਭੇਜੇ ਹੈ।
ਕੁਝ ਵੱਡੇ, ਮਤਲਬ ਕਿਸੇ ਨਸ਼ਾ ਤਸਕਰ ਦਾ ਕੋਈ ਨਾਮ ਸਾਹਮਣੇ?
ਨਹੀਂ, ਵੱਡੇ ਦਾ ਨਹੀਂ ਆਇਆ, ਵੱਡੇ ਨਹੀਂ
ਕਿਉਂਕਿ ਵੱਡਾ ਨੈਕਸਸ ਹੈ ਨਾ, ਲੱਗਦਾ ਕਿ ਖੁਲਾਸਾ ਹੋਏਗਾ ਕੁਝ ਵੱਡਾ।
ਨੈਕਸਸ ਹਾਂ। ਨੈਕਸਸ ਤਾਂ ਕਾਫੀ ਵੱਡਾ ਹੈ ਜੀ। ਛੋਟੇ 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 ਕਰਕੇ ਕਾਫੀ ਲੋਕ ਹੈ, 20-25 ਲੋਕ ਹੈ।
ਸਰ, ਜਿਹੜੇ ਨੌ ਬੰਦੇ ਮੈਡੀਕਲ ਦੇ ਨਾਲ ਰਿਲੇਟਡ ਹੈਗੇ
ਨਹੀਂ, ਮੈਡੀਕਲ ਦੇ ਨਾਲ ਸਿਰਫ ਦੋ ਤਿੰਨ ਬੰਦੇ ਰਿਲੇਟਡ ਹੈ, ਬਾਕੀ ਨਹੀਂ।
ਕੰਟਰੀ ਕਰ ਸਕਦੇ ਹੋ?
ਹਾਂਜੀ।
ਕਿਹੜੀ ਕੰਟਰੀ ਭੇਜਦੇ ਰਹੇ ਹੋ?
ਇਹ it's matter of investigation.
ਅੱਛਾ, ਇਹ ਦਵਾਈਆਂ
ਹੁਣ ਤੱਕ ਕਿੰਨੇ ਨੋਮੀਨੇਟ ਹੋ ਚੁੱਕੇ ਨੇ?
ਨੌ ਬੰਦੇ ਨੋਮੀਨੇਟ।
ਅੱਛਾ, ਇਹ
ਨਹੀਂ, ਨੌ ਨੋਮੀਨੇਟ ਤੋਂ ਨਹੀਂ, ਨੌ ਅਰੈਸਟ ਹੋਏ, 20 ਤੋਂ ਜ਼ਿਆਦਾ ਨੋਮੀਨੇਟ ਹੋ ਚੁੱਕੇ ਹੈ।
ਅੱਛਾ, ਇਹ ਦਵਾਈਆਂ ਮਤਲਬ ਕਿਵੇਂ ਲੈਂਦੇ ਸੀਗੇ ਮੈਡੀਕਲ ਸ਼ਾਪ ਦੇ ਉੱਤੇ? ਇਹ ਦੱਸਦੇ ਸੀਗੇ ਕਿ ਮੈਂ ਇਹ ਕਿਸੇ ਚੀਜ਼ ਦਾ ਆਦੀ ਹੈਗਾ then ਜਾਂ ਫਿਰ
ਨਹੀਂ ਜੀ। ਇਹ ਜਿਹੜੀ ਦਵਾਈਆਂ ਹੈ, ਇਹ ਦੱਸ ਕੇ ਨਹੀਂ, ਇਹ ਸਾਰਾ ਇਲੀਗਲ ਹੋ ਰਿਹਾ।
ਲੇਕਿਨ ਮਤਲਬ ਉਹ ਮੈਡੀਕਲ ਵਾਲੇ ਵੀ ਮਿਲੇ ਹੋਏ?
ਮਿਲੇ ਹੋਏ, ਤਾਂ ਹੀ ਤਾਂ ਨੋਮੀਨੇਟ ਕੀਤਾ ਉਹਨਾਂ ਨੂੰ।
ਜਲੰਧਰ ਦੇ ਬੰਦੇ ਹੈ ਇਹਦੇ 'ਚ?
ਇੱਕ ਬੰਦਾ ਹੈ ਜਲੰਧਰ।
ਸਰ, ਜਿਹੜੀ ਲੱਖ ਗੋਲੀ ਹੈ, ਇਹ ਸਾਰੀ ਟਰਾਮਾਡੋਲ ਹੈ ਕਿ ਅਲੱਗ-ਅਲੱਗ?
ਨਹੀਂ, ਕੁਝ ਹੋਰ ਵੀ ਹੈ ਜੀ। ਹਾਂ, ਅਲੱਗ-ਅਲੱਗ ਸਾਲਟਸ ਜੀ।
ਤੇ ਕੁਝ ਵੈਪਨ ਵਗੈਰਾ ਵੀ ਇਹਨਾਂ ਕੋਲ?
ਇਹਨਾਂ ਵਿੱਚੋਂ ਇੱਕ ਇੱਕ ਬੰਦੇ ਤੋਂ ਵੈਪਨ ਵੀ, ਜਦ ਆਪਾਂ ਨੂੰ ਫੜਿਆ ਤਾਂ ਵੈਪਨ ਵੀ recover Indian made, country made.
Indian made? ਤੇ ਕੋਰਟ 'ਚ ਪੇਸ਼ ਕਰ
ਕੋਰਟ ਪੇਸ਼ ਹੋ ਗਿਆ, 15 ਦਿਨ ਤੋਂ ਚੱਲ ਰਿਹਾ ਸੀ। ਕੁਝ ਅੱਜ, ਕੁਝ 2 ਦਿਨ ਪਹਿਲਾਂ ਫੜੇ ਗਏ, ਕੁਝ ਰਿਕਵਰੀ 3 ਦਿਨ ਪਹਿਲਾਂ ਹੋਈ। ਕਰਦੇ ਕਰਦੇ ਜਦ ਅੱਛੇ ਹੋ ਗਿਆ ਤਾਂ ਤੁਹਾਨੂੰ ਬਰੀਫ ਕਰ ਰਹੇ ਹਾਂ ਬਸ।
ਕੋਈ ਰਿਮਾਂਡ ਵਗੈਰਾ ਇਹਨਾਂ ਦਾ ਕਿੰਨਾ?
ਹਰ ਰਿਮਾਂਡ ਚੱਲ ਰਿਹਾ ਹੈ।
ਸਰ, ਇੱਕ ਜਦੋਂ ਆਗਰੇ ਤੋਂ ਬੰਦਾ ਫੜਿਆ ਤਾਂ ਇੱਕ ਗੱਲ ਆਈ ਸੀ ਵੀ ਬੱਤਖ ਦੇ ਬੱਚੇ ਵੀ ਕੋਡ ਵਰਡ ਇਹਨਾਂ ਦਾ, ਉਹ ਕੀ?
ਕੋਡ ਵਰਡ ਤਾਂ ਬਹੁਤ ਹੈ ਜੀ।
ਇਹਨਾਂ ਇੱਕ ਗੈਂਗ ਦਾ ਨਾਮ ਪਤਾ ਲੱਗਾ ਸੀ ਕਿ ਕੋਈ
ਬੱਤਖ ਕੇ ਬੱਚੇ ਮਸ਼ਹੂਰ ਆ ਆਗਰੇ ਦੇ ਵਿੱਚ ਆ।
ਉਹ ਹੋ ਸਕਦਾ ਜੀ, ਹੋ ਸਕਦਾ, ਹੋ ਸਕਦਾ ਹੈ। ਕੋਡ ਵਰਡਸ ਹੁੰਦੇ ਇਹਨਾਂ ਦੇ। ਹੋਰ ਕੋਈ ਚੀਜ਼? Thank you.